ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਦੇ ਕੋਲ ਆਪਾਂ ਆਏ ਹਾਂ ਤੇ ਅੱਜ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਛੋਟੇ ਭਾਅ 'ਚ ਤੁਹਾਨੂੰ ਦਿਖਾਉਣੀਆਂ ਵਾ। ਤੇ ਭਾਵੇਂ ਕੋਈ ਛੋਟੇ ਭਾਅ ਲਈ ਤੇ ਭਾਵੇਂ ਕੋਈ ਜ਼ਿਆਦਾ ਭਾਅ ਲਈ ਹੈ, ਪਰ ਤਸੱਲੀ ਆਪਣੀ ਜ਼ਰੂਰ ਦੋ ਟਾਈਮ ਕਰਕੇ ਖੜਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ ਜੀ। ਜੋ ਵੀ ਹੈ ਸਾਰਾ ਕੁਝ ਇੱਥੇ ਹੀ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪ੍ਰੀਤ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਬਾਬਾ ਬੁੱਢਾ ਸਾਹਿਬ ਦੀ।
ਚਲੋ ਕਿਰਪਾ ਚਾਹੀਦੀ ਜੀ।
ਹੋਰ ਤੁਸੀਂ ਸੁਣਾਓ, ਠੀਕ ਠਾਕ ਜੀ?
ਸਭ ਵਧੀਆ ਜੀ।
ਧੂੜ ਪਾਤੀ ਹੁਣ ਬੜੀ, ਦੋ ਤਿੰਨ ਦਿਨ ਹੋ ਗਏ।
ਆਹੋ, ਹੁਣ ਧੁੰਦਾਂ ਫੇਰ ਪੈਣ ਲੱਗ ਪਈਆਂ ਵਾ। ਚਲੋ ਇਹੀ ਜੋ ਰੱਬ ਦੇ ਰੰਗ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਜੀ।
ਹਾਂਜੀ, ਤੇ ਨਾਮ ਦੱਸ ਦਿਓ ਇੱਕ ਵਾਰੀ
ਛੱਡ। ਨਾ ਵੀ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
8576 856914511।
ਠੀਕ ਹੈ।
ਹਾਂਜੀ, ਜਿਹੜੀ ਮਰਜ਼ੀ ਵਿਖਾ ਦਿਓ ਭਾਜੀ।
ਤੇ ਕਿਹੜੀ ਵਿਖਾ ਦਈਏ ਪਹਿਲਾਂ ਫਿਰ? ਚਲੋ ਪਹਿਲਾਂ ਅਸੀਂ ਚਿੱਟੀ ਵਿਖਾ ਦਈਏ। ਕਿੰਨਾ ਜੀ ਇਹਦੇ ਕੋਲ ਦੁੱਧ?
ਇਹਦੇ ਕੋਲ ਵੀਰ ਜੀ 8-9 ਕਿਲੋ ਦੁੱਧ ਜੇ।
ਅੱਛਾ, ਠੀਕ ਆ।
ਇੱਥੇ ਵੀਰ ਕੋ ਆਪਣੀ ਤਸੱਲੀ ਕਰ ਲਓ। ਪਤਾ ਕਿ ਜੋ ਹੱਥਾਂ ਗਾਵਾਂ ਜਾਂਦੀਆਂ, ਦੋ ਦੋ ਚਾਰ ਚਾਰ ਦਿਨ ਦੀ ਲਾਉਣ ਤੇ ਲਾ ਦਿੰਦੀਆਂ।
ਨਾ ਕਈ ਵਾਰੀ ਜਾ ਕੇ ਫਿਰ ਦੁੱਧ ਵੱਧ ਘੱਟ ਜਾਂਦਾ ਆ।
ਬਸ ਬਸ,
ਇਹ ਆ ਵੀ ਸੱਜਰ ਪਸ਼ੂ ਦੀ ਗੱਲ ਹੋਰ ਹੁੰਦੀ ਆ, ਤੋਕੜ ਪਸ਼ੂ ਦੀ ਗੱਲ ਹੋਰ ਹੁੰਦੀ, ਤੇ ਇੱਥੋਂ ਕੋਈ ਤਸੱਲੀ ਕਰਕੇ ਲੈ ਜੇ ਹਨਾ।
ਹੋਰ ਹੁੰਦੀ ਭਾਜੀ। ਹਾਂਜੀ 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 ਵੀਰ ਜੀ, ਸਾਡੇ ਕਿੱਲੇ ਦੇ ਭਾਵੇਂ ਦੋ ਡੰਗ ਚੋਲੇ, ਚਾਰ ਚੋਲੇ, ਸਾਡੇ ਘਰ ਦੀ ਗਰੰਟੀ ਹੈ।
ਹੁਣ 8 ਕਿੱਲੋ ਹੈਗਾ ਦੁੱਧ ਪੱਕਾ ਇਹਦੇ ਕੋਲ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੋਰ ਦੋ ਫਿਰ ਇਹਨੂੰ। ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਚੰਗਾ ਆ। ਇਹ ਵੀ ਮੌਸਮ ਜਿਹੜਾ ਠੰਡਾ ਆ, ਨਵਾਈਆਂ ਨਵਾਈਆਂ ਨਹੀਂ ਆ, ਇਹੀ ਨਵਾਈਆਂ ਹੁੰਦੀਆਂ ਤੇ ਸੋਹਣੀਆਂ ਲੱਗਣੀਆਂ। ਬਾਕੀ ਇਹ ਆ ਵੀ ਹਰ ਕੋਈ ਵੀਰ ਜ਼ਿਆਦਾ ਪੈਸੇ ਨਹੀਂ ਖਰਚ ਸਕਦਾ। ਕਈਆਂ ਨੂੰ ਹੁੰਦਾ ਵੀ ਚਲੋ ਘਰੇ ਬੱਝੀ ਵੀ ਸੋਹਣੀ ਲੱਗੇ ਤੇ ਪੈਸੇ ਵੀ ਘੱਟ ਖਰਚਣੇ ਆ ਤੇ ਘਰ ਦਾ ਦੁੱਧ ਦਾ ਵੀ ਸਰੀ ਜਾਵੇ। ਆਹ ਥਣ ਇਹਦੇ ਦੇਖ ਸਕਦੇ ਆਪਾਂ ਲੱਗ ਗਿਆ ਤਾਂ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਇਹਦੀ ਵੀ 30,000 ਦੀ।
ਨਹੀਂ ਕਰਦੀ ਇੱਕ ਮਾਨਤਾਨ ਵਿੱਚੋਂ ਆਪ ਹੀ ਕਰ ਦੋ।
ਦੱਸੋ ਤੁਸੀਂ ਦੱਸੋ। 25 ਦੇ ਦਾਂਗੇ।
25,000 ਦੀ।
ਹਾਂਜੀ, ਤੁਸੀਂ ਦੱਸੋ।
ਮੌਕੇ ਤੇ ਹੋਰ ਕਰ ਦੋਗੇ? ਕੋਈ 2,000 ਹੋਰ ਛੱਡ ਦਈਏ, 2-3 ਹਜ਼ਾਰ।
ਛੱਡ ਦਾਂਗੇ।
ਠੀਕ ਹੈ।
ਹਾਂਜੀ ਹਾਂਜੀ।
ਚਲੋ ਬਾਕੀ ਕੋਈ ਫੋਨ ਲਾਵੇ ਤੇ ਆਪੇ ਮੌਕੇ ਤੇ ਹੋ ਜਾਊਗਾ।
ਵੀਰ ਜੀ, 1.25 ਲੱਖ ਰੁਪਈਏ ਦੀ ਬੰਦੇ ਵੱਛੀ ਲਿਆਏ ਆ।
ਹਾਂਜੀ,
28-29 ਕਿਲੋ ਦਾ ਰਿਕਾਰਡ ਹੀ ਇਹਦਾ ਤਾਜੀ ਸੂਈ ਦਾ।
ਠੀਕ ਹੈ,
ਅੱਜ ਤੋਕੜਾ ਵੱਛੀ ਤੋਕੜਾਂ ਦੇ ਭਾਅ ਦੇਣ ਦੇ ਸਾਨੂੰ, ਭਾਜ ਮਿਲੀ ਭਾਜ ਦੇਣ ਦੇ ਆ।
ਠੀਕ ਹੈ। ਤੇ ਉਸ ਤਰ੍ਹਾਂ ਥਣ ਥੁਣ ਪੂਰੇ ਆ?
ਫਿਰ ਥਣਾਂ 'ਚ ਕੋਈ ਬਾਤ ਘੱਟ ਨਹੀਂ ਹੈਗੀ, ਭਾਵੇਂ ਇੱਥੇ ਭਾਵੇਂ ਕੋਈ ਭਰਾ ਤਸੱਲੀ ਕਰੇ।
ਠੀਕ ਹੈ।
ਹਾਂਜੀ।
ਤੇ ਹੁਣ ਉਹ ਜਿਹੜੀ ਇਸ ਤੋਂ ਬਾਅਦ 'ਚ, ਇਹਦੇ ਕੋਲ ਕਿੰਨਾ ਹੈ ਦੁੱਧ?
ਵੱਛੀ ਦੀ ਭਾਈ ਬਰੀਡ ਵੇਖ ਲਓ।
ਫੁੱਲ ਕੁਆਲਿਟੀ ਵਾਲੀ ਵੱਛੀ ਜੀ।
ਠੀਕ ਹੈ।
ਥਣ ਲੇਵਾ ਚੈੱਕ ਕਰ ਲਓ। ਪੌੜਾ ਫੇਰ ਦੋ।
ਦੁੱਧ ਕਿੰਨਾ ਇਹਦੇ ਕੋਲ?
ਇਹਦੇ ਕੋਲ ਭਾਜੀ 8-9 ਕਿਲੋ ਜੀ।
ਅੱਛਾ, ਤੋਰ ਦੋ ਫਿਰ।
ਹਾਂਜੀ, ਇੱਥੇ ਕੋ ਮੇਰਾ ਵੀਰ ਭਾਵੇਂ ਦੋ ਡੰਗ ਚੋਲੇ, ਭਾਵੇਂ 10 ਡੰਗ ਚੋਲੇ, ਇੱਥੋਂ ਦੀ ਗਾਰੰਟੀ ਜੀ।
ਠੀਕ ਹੈ। ਵੀਰ ਜੀ ਨੇ ਕਹਿੰਦੇ ਵੀ ਇੱਥੋਂ ਦੀ ਗਰੰਟੀ ਆ, ਗਾਂਹ ਦੀ ਅਗਲੇ ਦੀ ਆਪਣੀ ਜ਼ਿੰਮੇਵਾਰੀ ਆ, ਦੁੱਧ ਵੱਧ ਹੋਵੇ ਘੱਟ ਹੋ ਜੇ।
ਮਾਲ ਨਹੀਂ ਮਿਲਦਾ ਹਰਪ੍ਰੀਤ ਜੀ ਪਿੱਛੇ।
ਠੀਕ ਆ।
ਹਾਂਜੀ,
ਅੱਜ ਲੈ ਆਓ। ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਤੇ ਇਹਦਾ ਵੀਰ ਜੀ ਫਿਰ ਮੁੱਲ?
ਜੇ ਵੀ ਜੀ ਧੂੜ ਨਾ ਨਾ ਹੋਵੇ, ਨਵਾਈਆਂ ਧਵਾਈਆਂ ਹੋਣ ਵੱਛੀਆਂ, ਜਿਹੜੇ ਵੀ ਉਹਨੂੰ ਜਾਤ ਕਰਦਾ ਪਤਾ, ਮਿੰਟ ਹੀ ਲੱਗਣੇ ਇਹਨਾਂ ਦੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਇਹਦਾ ਮੁੱਲ ਵੀ ਭਾਜੀ ਸੇਮ ਹੀ ਹੈ, 30,000 ਰੁਪਈਆ।
ਕਿੰਨਾ? ਯੈਸ ਨੋ, ਯੈਸ ਨੋ ਕਰੀਏ ਕਿੰਨੇ?
ਤੁਸੀਂ ਦੱਸ ਦੀ, 25 ਦੀ ਦੇ ਦਾਂਗੇ।
ਬਰਾਬਰ ਹੀ ਕਰ ਦਈਏ ਦੋਵੇਂ, ਕੋਈ 22-23 ਹਜ਼ਾਰ ਦੇ ਹਿਸਾਬ ਨਾਲ ਦੇ ਦਈਏ ਦੋਵੇਂ।
ਦੱਸ ਦਿਓ, ਦੇ ਦਾਂਗੇ ਭਾਜੀ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਕੋਈ ਵੀਰ ਫੋਨ ਲਾਵੇ ਹਨਾ, ਤੇ ਮਾਣ ਤਾਨ ਤੇ ਮੌਕੇ ਤੇ ਹੋ ਹੀ ਜਾਣਗੇ।
ਫੁੱਲ ਹੋਣਗੇ ਮਾਨਤਨ ਭਾਜੀ।
ਫੁੱਲ ਮਾਣ ਤਾਨ ਕਹਿੰਦੇ, ਖੁੱਲੇ ਮਾਣ ਤਾਨ ਕਹਿੰਦੇ ਕਰ ਦਿਆਂਗੇ। ਤੇ ਬਾਕੀ ਹੋਰ ਕੁਛ ਕਹਿਣਾ ਵੀਰ ਜੀ ਫਿਰ?
ਬਸ ਆਪਣੀ ਸੂਈਆਂ ਸਾਈਆਂ ਆਪਣੀ ਤਸੱਲੀ ਕਰਕੇ ਵੀਰ ਜੀ ਲੈ ਜਾਣਾ।
ਠੀਕ ਹੈ ਜੀ।
ਪਤਾ ਕਿ ਛੋਟੇ ਛੋਟੇ ਮੁੱਲ ਆ ਤੇ ਜ਼ਿੰਮੇਵਾਰੀਆਂ ਬਾਹਲੀਆਂ ਨਹੀਂ ਚੁੱਕੀਆਂ ਜਾਂਦੀਆਂ।
ਹਾਂਜੀ ਹਾਂਜੀ।
ਹੁਣ ਬਗਾਨੇ ਘਰ ਦਾ ਮਾਲ ਆ, ਆਪਣੇ ਕੋਲ ਤਾਂ ਆਇਆ ਤੇ ਚਲੇ ਜਾਣਾ ਵਾ।
ਠੀਕ ਹੈ।
ਬਾਕੀ ਜਿਹੜੇ ਵੀ ਇਹਨੂੰ ਜਾਤ ਬਰੀਡ ਦਾ ਪਤਾ ਵਾ, ਨਸਲਾਂ ਵਾ, ਮਿੰਟ ਹੀ ਲੱਗਣੇ ਆ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।